ਵੀਡੀਓ ਬਣਾਉਣ ਵਾਸਤੇ ਇਹਨਾਂ ਨੇ ਮੇਰੇ ਕੋਲੋਂ ਇੱਕ ਸੈੱਟ ਬਾਏ ਕੀਤਾ ਤੇਰਾਂ Pro Max। ਜੈ ਮਾਤਾ ਦੀ ਦੋਸਤੋ, ਅੱਜ ਸਾਡੇ ਦਰਮਿਆਨ ਪਹੁੰਚੇ ਨੇ ਮਾਲੇਰਕੋਟਲਾ ਤੋਂ ਡਾਕਟਰ ਸਾਜੀ ਸਾਹਿਬ। ਬਹੁਤ ਨਾਈਸ ਪਰਸਨ ਨੇ, ਬਹੁਤ ਹੀ ਵਧੀਆ ਸੁਭਾਅ ਇਹਨਾਂ ਦਾ। ਇਹਨਾਂ ਦਾ ਖੁਦ ਦਾ ਇੱਕ ਇੰਸਟਾਗ੍ਰਾਮ ਦੇ ਉੱਤੇ ਚੈਨਲ ਚੱਲਦਾ ਜੀ, ਉਹਦੇ ਤੇ ਬਹੁਤ ਅੱਛੇ ਫੋਲੋਵਰਸ ਨੇ ਇਹਨਾਂ ਦੇ, ਦੋ ਲੱਖ ਸੰਤਾਲੀ ਹਜ਼ਾਰ ਦੇ ਕਰੀਬ ਇਹਨਾਂ ਦੇ ਫੋਲੋਵਰਸ ਨੇ। ਇਹਨਾਂ ਦਾ ਕੰਮ ਬਹੁਤ ਜ਼ਿਆਦਾ ਵਧੀਆ ਵਾ, ਬਹੁਤ ਜ਼ਿਆਦਾ ਵਧੀਆ, ਇਸਲਾਮਿਕ ਨਾਲ ਜੁੜੇ ਹੋਏ ਨੇ, ਬਹੁਤ ਵਧੀਆ ਨੇਕ ਸੁਭਾਅ ਇਹਨਾਂ ਦਾ, ਬਹੁਤ ਰੱਬ ਦੇ ਬੰਦੇ ਨੇ, ਰੱਬ ਨਾਲ ਜੁੜੇ ਹੋਏ ਨੇ, ਇਸਲਾਮਿਕ ਵੀਡੀਓ ਪਾਉਂਦੇ ਨੇ ਆਪਣੇ ਚੈਨਲ ਦੇ ਉੱਤੇ। ਬਾਕੀ ਇਹਨਾਂ ਨੇ ਵੀਡੀਓ ਵਾਸਤੇ ਨਾ, ਅੱਛੀਆਂ ਵੀਡੀਓ ਬਣਾਉਣ ਵਾਸਤੇ ਇਹਨਾਂ ਨੇ ਮੇਰੇ ਕੋਲੋਂ ਇੱਕ ਸੈੱਟ ਬਾਏ ਕੀਤਾ ਤੇਰਾਂ Pro Max। ਮਤਲਬ ਇਹਨਾਂ ਦੀ ਦਿਲੀ ਤਮੰਨਾ ਸੀ ਕਿ ਮੈਂ ਇੱਕ ਸਿਨੇਮੈਟਿਕ ਵੀਡੀਓ ਬਣਾਉਣੀ ਆ, ਕਿ ਮੇਰੀਆਂ ਅੱਛੀਆਂ, ਉਸ ਤੋਂ ਵੀ ਅੱਛੀਆਂ ਵੀਡੀਓ ਬਣਨ। ਫਿਰ ਮੈਂ ਹੀ ਇਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਤੇਰਾਂ Pro Max ਲਵੋ, ਔਰ ਇਹਨਾਂ ਨੇ ਮੇਰੀ ਸਲਾਹ ਨਾਲ ਦੀ ਨਾਲ ਕਬੂਲ ਕੀਤੀ। ਬਹੁਤ ਵਧੀਆ ਇਹਨਾਂ ਦਾ ਸੁਭਾਅ, ਨਾਈਸ ਪਰਸਨ ਹੈ ਜੀ। ਬਾਕੀ ਇਹਨਾਂ ਨਾਲ ਗੱਲ ਕਰਾਂਗੇ Malaudh ਕਿ ਇੱਥੇ ਆ ਕੇ ਇਹਨਾਂ ਨੂੰ deepak malaudh ਦੇ ਕੋਲੇ ਆ ਕੇ, deepak telecom ਤੇ ਪਹੁੰਚ ਕੇ ਇਹਨਾਂ ਨੂੰ ਕਿਵੇਂ ਮਹਿਸੂਸ ਹੋ ਰਿਹਾ। ਹਾਂਜੀ ਡਾਕਟਰ ਸਾਹਿਬ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ।
ਹਾਂਜੀ,
ਠੀਕ ਹੈ ਨਾ, ਬਹੁਤ ਵਧੀਆ ਸੈੱਟ ਮਿਲ ਗਿਆ ਮੋਬਾਇਲ।
Thank you.
ਠੀਕ ਹੈ ਨਾ, ਔਰ ਬਿਲਕੁਲ ਬਿਲ ਬਿਲਕੁਲ ਨਾ, ਬਿਲਕੁਲ ਸੇਮ ਟੂ ਸੇਮ ਆ ਜੀ।
ਜੋ ਸਾਡੀਆਂ ਰੀਲਾਂ ਦੇ ਵਿੱਚ ਤੁਸੀਂ ਦੇਖਦੇ ਹੋ ਉਹੀ ਚੀਜ਼ ਆ ਜਾਂ ਇੱਥੇ ਡਿਫਰੈਂਟ ਆ ਕੋਈ? ਸੇਮ ਟੂ ਸੇਮ ਹੈ।
ਹਾਂ, ਬਿਲਕੁਲ ਸੇਮ ਟੂ ਸੇਮ, ਉਸ ਤੋਂ ਵੀ ਵੱਧ ਕੇ ਆ।
ਅੱਛਾ, ਤੁਸੀਂ ਆਪਣੇ ਚੈਨਲ ਬਾਰੇ ਦੱਸੋ ਕਿ ਤੁਸੀਂ ਮੈਨੂੰ ਫੋਲੋ ਕਰੋ, ਤੁਹਾਡਾ ਚੈਨਲ ਦਾ ਨਾਮ ਦੱਸੋ।
ਹੂੰ ਡਾਕਟਰ ਸਾਜਿਦ ਪੀ ਵੀ ਅਠਾਈ।
ਟੀਵੀ ਅਠਾਈ।
ਜੀ।
ਤੁਸੀਂ ਕਿ- ਮਤਲਬ ਕਿਸ ਮਤਲਬ ਡਾਕਟਰ ਸਾਹਿਬ ਕਿਵੇਂ, ਮਤਲਬ ਆਪਾਂ ਕਿਹੜੀ ਮੈਡੀਸਨ ਵੇਚਦੇ ਆ?
ਦੇਸੀ ਵੀ ਵੇਚਦੇ ਹਾਂ, ਐਲੋਪੈਥਿਕ ਵੀ ਵੇਚਦੇ ਹਾਂ।
ਅੱਛਾ, ਮਤਲਬ ਜੇ ਹੁਣ ਇੰਨੇ ਫੋਲੋਅਰ ਤੁਹਾਡੇ ਨਾਲ ਜੁੜੇ ਹੋਏ ਨੇ, ਲੋਕ ਤੁਹਾਨੂੰ ਇੰਨਾ ਪਸੰਦ ਕਰਦੇ ਨੇ, ਤਾਂ ਕੋਈ ਗੱਲ ਹੀ ਹੈ ਨਾ।
ਹਾਂਜੀ ਹਾਂਜੀ। ਜੀ ਜੀ। ਜੀ ਜੀ। ਜੀ, ਬਸ ਇਸਲਾਮਿਕ ਵੀਡੀਓ, ਅੱਛਾ ਅੱਛਾ ਗਿਆਨ ਦੇਣਾ, ਧਰਮ ਨਾਲ, ਆਪਣੇ ਧਰਮ ਨਾਲ ਜੋੜਨਾ।
ਹਾਂ, ਠੀਕ ਹੈ ਜੀ।
ਠੀਕ ਹੈ ਨਾ, ਅੱਛਾ ਗਿਆਨ ਦੇਣਾ, ਨਮਾਜ਼ ਨੂੰ ਕਹਿਣਾ, ਦੀਨ ਦੀ ਦਾਵਤ ਦੇਣਾ, ਇਹ ਇੱਕ ਈਮਾਨ ਵਾਲੇ ਦਾ ਕੰਮ ਆ।
ਹਾਂ, ਕਿਆ ਬਾਤ, ਕਿਆ ਬਾਤ, ਕਿਆ ਬਾਤ।
ਇਹ ਇੱਕ ਮੁਸਲਮਾਨ ਦਾ ਕੰਮ ਆ, ਅੱਲਾ ਨਾਲ ਜੋੜਨਾ, ਆਪਣੇ ਰੱਬ ਨਾਲ ਜੋੜਨਾ।
ਹਾਂ, ਕਿਆ ਬਾਤ, ਬਿਲਕੁਲ ਬਿਲਕੁਲ।
ਬਸ।
ਦਿਲ ਖੁਸ਼ ਹੋ ਗਿਆ ਜੀ ਤੁਹਾਡੇ ਨਾਲ ਮਿਲ ਕੇ, ਮੁਲਾਕਾਤ ਕਰਕੇ। Thank you so much. ਇਦਾਂ ਦੇ ਹੀ ਰੱਬ ਦੇ ਬੰਦੇ ਮੇਰੇ ਕੋਲੇ ਆ ਕੇ ਮਿਲਦੇ ਨੇ, ਮੈਨੂੰ ਬਹੁਤ ਵਧੀਆ ਫੀਲ ਹੁੰਦਾ। ਜੈ ਮਾਤਾ ਦੀ ਜੀ, ਜੈ ਮਾਤਾ ਦੀ।